ਹੈਲੋ ਐਵਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਬੁੱਲ੍ਹੇ ਸ਼ਾਹ ਬਾਰੇ। ਜੀਵਨ ਕਾਲ 1680 ਤੋਂ 1758 ਈਸਵੀ ਤੱਕ। ਆਪ ਦਾ ਜਨਮ 1680 ਈਸਵੀ ਵਿੱਚ ਲਾਹੌਰ ਵਿਖੇ ਕਸੂਰ ਦੇ ਨੇੜੇ ਪਿੰਡ ਪਾਂਡੋਕੇ ਵਿੱਚ ਹੋਇਆ। ਅਸਲੀ ਨਾਂ ਸੈਯਦ ਅਬਦੁੱਲਾ ਸ਼ਾਹ ਕਾਦਰੀ ਸੀ, ਪਰ ਪ੍ਰਸਿੱਧ ਨਾਂ ਬਾਬਾ ਬੁੱਲ੍ਹੇ ਸ਼ਾਹ ਜਾਂ ਸਿਰਫ਼ ਬੁੱਲ੍ਹਾ ਸੀ। ਇਹ 17ਵੀਂ ਸਦੀ ਦੇ ਪੰਜਾਬ ਦਾ ਇੱਕ ਦਾਰਸ਼ਨਿਕ ਅਤੇ ਸੂਫ਼ੀ ਫ਼ਕੀਰ ਕਵੀ ਸੀ। ਮਾਤਾ-ਪਿਤਾ: ਪਿਤਾ ਦਾ ਨਾਂ ਸੈਯਦ ਮੁਹੰਮਦ ਦਰਵੇਸ਼ ਅਤੇ ਮਾਤਾ ਦਾ ਨਾਂ ਫ਼ਾਤਿਮਾ ਬੀਬੀ ਸੀ। ਸਿਲਸਿਲਾ ਤੇ ਮੁਰਸ਼ਦ: ਬੁੱਲ੍ਹੇ ਸ਼ਾਹ ਦਾ ਸਿਲਸਿਲਾ ਕਾਦਰੀ ਸੀ। ਬੁੱਲ੍ਹੇ ਸ਼ਾਹ ਨੇ ਲਾਹੌਰ ਨਿਵਾਸੀ ਪੀਰ ਅਨਾਇਤ ਸ਼ਾਹ ਕਾਦਰੀ ਨੂੰ ਆਪਣਾ ਮੁਰਸ਼ਦ ਧਾਰਨ ਕੀਤਾ। ਅਨਾਇਤ ਸ਼ਾਹ ਕਾਦਰੀ ਜਾਤ ਦਾ ਅਰਾਈਂ ਸੀ। ਬੁੱਲ੍ਹੇ ਸ਼ਾਹ ਦੀ ਸੁਣੋ ਹਕੀਕਤ, ਹਾਦੀ ਪਕੜਿਆ ਹੋਗ ਹਦਾਇਤ, ਮੇਰਾ ਮੁਰਸ਼ਦ ਸ਼ਾਹ ਇਨਾਇਤ ਉਹ ਲੰਘਾਏ ਪਾਰ। ਬੁੱਲ੍ਹੇ ਸ਼ਾਹ ਇੱਕ ਅਰਾਈਂ ਦਾ ਮੁਰੀਦ ਹੋਣ ਵਿੱਚ ਵੱਡਾ ਫ਼ਖ਼ਰ ਮਹਿਸੂਸ ਕਰਦਾ ਸੀ। ਜਿਹੜਾ ਸਾਨੂੰ ਸੈਯਦ ਆਖੇ ਦੋਜ਼ਖ਼ ਮਿਲਣ ਸਜ਼ਾਈਆਂ, ਜਿਹੜਾ ਸਾਨੂੰ ਅਰਾਈਂ ਆਖੇ ਬਹਿਸ਼ਤੀ ਪੀਂਘਾਂ ਪਾਈਆਂ। ਜੇ ਤੂੰ ਲੋੜੇ ਬਾਗ਼ ਬਹਾਰਾਂ ਬੁੱਲ੍ਹਿਆ ਤਾਲਬ ਹੋ ਜਾ ਗਾਈਆਂ। ਬੁੱਲ੍ਹੇ ਸ਼ਾਹ ਨੇ ਸ਼ਾਹ ਹੁਸੈਨ ਦੀ ਆਰੰਭੀ ਪੰਜਾਬੀ ਕਾਫ਼ੀ ਨੂੰ ਸਿਖਰ 'ਤੇ ਪਹੁੰਚਾਇਆ। ਆਪ ਦਾ ਸੰਬੰਧ ਸੱਯਦ ਘਰਾਣੇ ਨਾਲ ਸੀ। ਆਪ ਨੇ ਸ਼ਰ੍ਹਾ ਦੀ ਪਾਬੰਦੀ ਦਾ ਵਿਰੋਧ ਕੀਤਾ। ਸਮਕਾਲੀ: ਆਪ ਜੀ ਦਾ ਸਮਕਾਲੀ ਬੰਦਾ ਬਹਾਦਰ ਸੀ। ਮੋਹਨ ਸਿੰਘ ਦੀਵਾਨਾ ਨੇ ਬੁੱਲ੍ਹੇ ਸ਼ਾਹ ਨੂੰ ਪੰਜਾਬ ਦਾ ਰੂਸੀ ਕਵੀ ਆਖਿਆ। ਅਸਲਮ ਰਾਣਾ ਨੇ ਬੁੱਲ੍ਹੇ ਸ਼ਾਹ ਨੂੰ ਹਕੀਕਤਾਂ ਦਾ ਤਰਜਮਾਨ, ਬੇਬਾਕ ਸ਼ਾਇਰ ਕਿਹਾ। ਕਾਵਿ ਰਚਨਾ: ਆਪ ਨੇ 156 ਕਾਫ਼ੀਆਂ, ਇੱਕ ਬਾਰਾਂਮਾਂਹ, 40 ਗੰਢਾਂ, ਇੱਕ ਅਠਵਾਰਾ, ਤਿੰਨ ਸੀਹਰਫ਼ੀਆਂ, 49 ਦੋਹੜੇ ਲਿਖੇ। ਬੁੱਲ੍ਹੇ ਸ਼ਾਹ ਨੇ ਅਠਵਾਰਾ, ਬਾਰਾਂਮਾਂਹ ਲਿਖਣ ਦੀ ਸੂਫ਼ੀ ਕਵਿਤਾ ਵਿੱਚ ਪਹਿਲ ਕੀਤੀ। ਆਪ ਨੇ ਸ਼ੇਖ ਸ਼ਾਹ ਦੀ ਗੁਲਿਸਤਾਨ ਦਾ ਪੰਜਾਬੀ ਵਿੱਚ ਅਨੁਵਾਦ ਕੀਤਾ। ਅਠਵਾਰਾ: ਬੁੱਲ੍ਹੇ ਸ਼ਾਹ ਦਾ ਅਠਵਾਰਾ ਸ਼ਨੀਵਾਰ ਤੋਂ ਸ਼ੁਰੂ ਹੁੰਦਾ ਹੈ ਅਤੇ ਇਸ ਵਿੱਚ ਹਫ਼ਤੇ ਦੇ 7 ਦਿਨਾਂ ਨਾਲ ਜੁੰਮੇ ਤੋਂ ਇਲਾਵਾ ਜੁੰਮੇਰਾਤ ਨੂੰ ਵੀ ਗਿਣ ਕੇ ਅੱਠ ਵਾਰ ਬਣਾ ਲਏ ਗਏ ਹਨ। ਬੁੱਲ੍ਹਾ ਰੋਜ਼ ਸੋਮਵਾਰ ਦੇ, ਕਿਆ ਚਲ ਚਲ ਕਰੇ ਪੁਕਾਰ, ਅੱਗੇ ਲੱਖ ਕਰੋੜ ਸਹੇਲੀਆਂ ਮੈਂ ਕਿਸ ਦੀ ਪਾਣੀ ਹਾਰ। ਬਾਰਾਂਮਾਂਹ: ਬੁੱਲ੍ਹੇ ਸ਼ਾਹ ਦੇ ਬਾਰਾਂਮਾਂਹ ਦਾ ਵਿਸ਼ਾ ਬਿਰਹਾ ਤੇ ਵਿਯੋਗ ਹੈ। ਇਹ ਅੱਸੂ ਮਹੀਨੇ ਤੋਂ ਸ਼ੁਰੂ ਹੁੰਦਾ ਹੈ। ਅੱਸੂ ਲਿਖੇ ਸੰਦੇਸਵਾ ਵਾਚੇ ਹਮਰਾ ਪੀਉ, ਗੌਨੇ ਕੀਆਂ ਤੁਮ ਕਾਹੇ ਕੋ ਕਲਮਲ ਹਮਰਾ ਜੀਉ। ਸੀਹਰਫ਼ੀ: ਸੀਹਰਫ਼ੀ ਇੱਕ ਪੰਜਾਬੀ ਕਾਵਿ ਰੂਪ ਹੈ, ਜੋ ਫ਼ਾਰਸੀ ਵਰਣਮਾਲਾ ਦੇ ਹਰਫ਼ਾਂ ਉੱਤੇ ਆਧਾਰਿਤ ਹੈ, ਜਿਸ ਦਾ ਅਰਥ ਹੈ 30 ਅੱਖਰਾਂ ਵਾਲੀ।
ਸੀਹਰਫ਼ੀ ਵਿੱਚ ਰੂਪ ਦੇ ਪੱਖੋਂ ਦੋਹਰਾ, ਦਵੱਈਆ, ਡਿਉਢ, ਬੈਂਤ ਆਦਿ ਛੰਦ ਦੀ ਵਰਤੋਂ ਕੀਤੀ ਜਾਂਦੀ ਹੈ। ਬੁੱਲ੍ਹੇ ਸ਼ਾਹ ਦੀਆਂ ਤਿੰਨ ਸੀਹਰਫ਼ੀਆਂ ਵਿੱਚੋਂ ਪਹਿਲੀ ਸੀਹਰਫ਼ੀ ਕਾਫ਼ੀ ਦੀ ਤਰਜ਼ 'ਤੇ ਹੈ। ਦੂਜੀ ਅਤੇ ਤੀਜੀ ਸੀਹਰਫ਼ੀ ਬੈਂਤ ਛੰਦ ਦੀਆਂ ਰਚਨਾਵਾਂ ਹਨ। ਗੰਢਾਂ। ਗੰਢਾਂ Punjabi ਸੱਭਿਆਚਾਰ ਵਿੱਚ ਵਿਆਹ ਨਾਲ ਜੁੜੀ ਇੱਕ ਰੀਤ ਹੈ। ਜਦ ਮੁਟਿਆਰ ਦਾ ਸਾਹਾ ਸਧਾਇਆ ਜਾਂਦਾ ਹੈ ਤਾਂ ਮੁੰਡੇ ਵਾਲੇ ਸਾਕ ਪੱਕਾ ਕਰਨ ਲਈ ਕੁੜੀ ਵਾਲਿਆਂ ਦੇ ਘਰ ਇੱਕ ਰੇਸ਼ਮੀ ਧਾਗੇ ਨੂੰ ਗੰਢਾਂ ਪਾ ਕੇ ਕੁੜੀ ਵਾਲਿਆਂ ਦੇ ਘਰ ਭੇਜ ਦਿੰਦੇ ਸਨ। ਉਹ ਗੰਢਾਂ ਓਨੀਆਂ ਹੀ ਹੁੰਦੀਆਂ ਸਨ, ਜਿੰਨੇ ਦਿਨ ਵਿਆਹ ਵਿੱਚ ਬਾਕੀ ਰਹਿੰਦੇ ਸਨ। ਬੁੱਲ੍ਹੇ ਸ਼ਾਹ ਦੀਆਂ 40 ਗੰਢਾਂ ਵਿੱਚੋਂ ਕੁਝ ਨਮੂਨੇ ਇਸ ਤਰ੍ਹਾਂ ਹਨ। ਕਹੋ ਸੁਰਤੀ ਗੱਲ ਕਾਜ ਦੀ, ਮੈਂ ਗੰਢਾਂ ਕੇਤੀਆਂ ਪਾਓ। ਸ਼ਾਹ ਤੇ ਜੰਝ ਆਵਸੀ, ਹੁਣ 40 ਗੰਢ ਘਤਾਓ। ਯਾਰਾਂ ਗੰਢੀਂ ਖੋਲ੍ਹੀਆਂ, ਮੈਂ ਹਿਜਰੇ ਮਾਰੀ। ਗਈਆਂ ਸਈਆਂ ਸਾਵਰੇ, ਹੁਣ ਮੇਰੀ ਵਾਰੀ। ਦੋਹੜੇ। ਬੁੱਲ੍ਹੇ ਸ਼ਾਹ ਦੇ 49 ਦੋਹੜਿਆਂ ਵਿੱਚੋਂ ਕਈ ਦੋਹੜੇ ਇੰਨੇ ਜ਼ਿਆਦਾ ਮਕਬੂਲ ਹੋਏ ਕਿ ਉਹਨਾਂ ਦੀਆਂ ਕਈ ਤੁਕਾਂ ਤਾਂ ਅਖਾਣਾਂ ਵਾਂਗ ਪ੍ਰਸਿੱਧ ਹੋ ਗਈਆਂ, ਜਿਵੇਂ: ਕੁੱਪੇ ਵਿੱਚ ਰੋੜ ਖੜਕਦੇ, ਮੂਰਖ ਆਖੇ ਬੋਲੇ ਕੌਣ। ਜਿਉਂ ਆਟੇ ਵਿੱਚ ਲੂਣ। ਆਪੇ ਮਰੇ ਤੇ ਆਪੇ ਜੀਵੇ, ਆਪੇ ਕਰੇ ਸਿਆਪੇ। ਆਸ਼ਕ ਰਹਿਣ ਅਲੱਗ। ਹੋਰ ਨੇ ਸਭੇ ਗੱਲੜੀਆਂ, ਅੱਲਾ ਅੱਲਾ ਦੀ ਗੱਲ। ਕਾਫ਼ੀਆਂ। ਬੁੱਲ੍ਹੇ ਸ਼ਾਹ ਨੇ Punjabi ਸਾਹਿਤ ਨੂੰ 156 ਕਾਫ਼ੀਆਂ ਦਿੱਤੀਆਂ। ਕਾਫ਼ੀਆਂ ਬੁੱਲ੍ਹੇ ਸ਼ਾਹ ਦੀ ਸ਼ਾਹਕਾਰ ਰਚਨਾ ਸੀ। ਇਹ ਕਾਫ਼ੀਆਂ ਘਰ-ਘਰ ਵਿੱਚ ਗਾਈਆਂ ਜਾਣ ਲੱਗ ਪਈਆਂ, ਜਿਵੇਂ: ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ। ਆਓ ਸਈਓ ਰਲ ਮਿਲ ਦਿਓ ਨੀ ਵਧਾਈ, ਮੈਂ ਵਰ ਪਾਇਆ ਰਾਂਝਾ ਮਾਹੀ। ਆ ਸੱਜਣ ਗਲ ਲੱਗ ਅਸਾਡੇ, ਕੇਹਾ ਝੇੜਾ ਲਾਇਓ ਨੀ। ਅਬ ਲਗਨ ਲਗੀ ਕਹਿ ਕਰੀਏ, ਨਾ ਜੀ ਸਕੀਏ ਤੇ ਨਾ ਹੀ ਮਰੀਏ। ਬੰਸੀ ਵਾਲਿਆ ਝਾਕਾ ਰਾਂਝਾ, ਤੇਰਾ ਸੁਰ ਹੈ ਸਭ ਨਾਲ ਸਾਂਝਾ। ਬੱਸ ਕਰ ਜੀ ਹੁਣ ਬੱਸ ਕਰ ਜੀ। ਇੱਕ ਨੁਕਤੇ ਵਿੱਚ ਗੱਲ ਮੁੱਕਦੀ ਐ, ਕਰ ਕੱਤਣ ਵੱਲ ਧਿਆਨ ਕੁੜੇ। ਬੁੱਲ੍ਹੇ ਸ਼ਾਹ ਸ਼ਰ੍ਹਾ ਦਾ ਖੁੱਲ੍ਹੇਆਮ ਖੰਡਨ ਕਰਨ ਵਾਲਾ ਸੂਫ਼ੀ ਸ਼ਾਇਰ ਹੈ ਤੇ ਹੋਕਾ ਦਿੰਦਾ ਹੈ ਕਿ ਫੂਕ ਮੁਸੱਲਾ ਭੰਨ ਸਿੱਟ ਲੋਟਾ, ਨਾ ਫੜ ਤਸਬੀਹ ਕਾਸਾ ਸੋਟਾ। ਆਲਮ ਕਹਿੰਦਾ ਦੇ ਕੇ ਹੋਕਾ, ਤਰਕ ਹਲਾਲੋਂ ਖਾ ਮੁਰਦਾਰ। ਬੁੱਲ੍ਹੇ ਸ਼ਾਹ ਨੇ ਪਰਮਾਤਮਾ ਨੂੰ ਆਪਣੇ ਪਾਉਣ ਦਾ ਰਾਹ ਦਰਸਾਇਆ ਹੈ। ਵੇਦ ਕੁਰਾਨਾਂ ਪੜ੍ਹ ਪੜ੍ਹ ਥੱਕੇ, ਸਿਜਦੇ ਕਰਦਿਆਂ ਘਸ ਗਏ ਮੱਥੇ। ਨਾ ਰੱਬ ਤੀਰਥ ਨਾ ਰੱਬ ਮੱਕੇ, ਜਿਨ ਪਾਇਆ ਤਿਨ ਨੂਰ ਅਨਵਾਰ। ਇਸ਼ਕ ਦੀ ਨਵੀਓਂ ਨਵੀਂ ਬਹਾਰ।
ਬੁੱਲ੍ਹੇ ਸ਼ਾਹ ਅਰਬੀ ਫ਼ਾਰਸੀ ਦਾ ਵੱਡਾ ਵਿਦਵਾਨ ਸੀ ਅਤੇ ਉਸ ਦੀਆਂ ਰਚਨਾਵਾਂ ਵਿੱਚ ਅਰਬੀ ਫ਼ਾਰਸੀ ਦੇ ਢੇਰ ਸਾਰੇ ਸ਼ਬਦ ਸਹਿਜ ਸੁਭਾਅ ਸ਼ਾਮਿਲ ਹੋ ਗਏ ਸਨ, ਜਿਵੇਂ ਗੋਸ਼ਤ, ਤਖ਼ਤ, ਤੌਫ਼ੀਕ, ਹਿਜਰ ਆਦਿ। ਬੁੱਲ੍ਹੇ ਦੇ ਕਲਾਮਾਂ ਵਿੱਚ ਮੁਹਾਵਰਿਆਂ, ਅਖਾਣਾਂ ਤੇ ਅਟਲ ਸੱਚਾਈਆਂ ਦੀ ਭਰਮਾਰ ਹੈ, ਜਿਵੇਂ ਉਲਟੀ ਗੰਗ ਵਹਾਇਓ, ਕਾਲੇ ਗਏ ਤੇ ਆਏ ਬੱਗੇ, ਭੁੱਲਾ ਫਿਰੇ ਜਹਾਨ, ਔਖੀ ਘਾਟੀ ਪਿਖੜਾ ਪੈਂਡਾ। ਇੱਕ ਅਲਫ਼ ਪੜ੍ਹੋ ਛੁਟਕਾਰਾ ਐ। ਪ੍ਰਤੀਕ ਵਿਧਾਨ: ਬੁੱਲ੍ਹੇ ਸ਼ਾਹ ਨੇ ਜੀਵਾਤਮਾ ਤੇ ਪਰਮਾਤਮਾ ਦੇ ਰਿਸ਼ਤੇ ਨੂੰ ਹੀਰ ਰਾਂਝਾ, ਸੱਸੀ ਪੁੰਨੂੰ, ਸੰਮੀ ਢੋਲਾ, ਯੂਸਫ਼ ਜ਼ਲੇਖਾ, ਲੈਲਾ ਮਜਨੂੰ ਆਦਿ ਦੇ ਪ੍ਰਤੀਕਾਂ ਰਾਹੀਂ ਪ੍ਰਗਟਾਇਆ ਹੈ। ਇਨ੍ਹਾਂ ਤੋਂ ਇਲਾਵਾ ਬੁੱਲ੍ਹੇ ਨੇ ਦਾਜ ਨੂੰ ਭਗਤੀ ਅਤੇ ਖੂਹ ਨੂੰ ਆਵਾਗੌਣ ਦਾ ਪ੍ਰਤੀਕ ਬਣਾ ਕੇ ਵਰਤਿਆ ਹੈ। ਬਿੰਬ ਵਿਧਾਨ: ਬੁੱਲ੍ਹੇ ਸ਼ਾਹ ਨੇ ਚਰਖਾ, ਵੇਲਣ, ਬੱਕਰਾ, ਤ੍ਰਿੰਜਣ, ਕੱਤਣਾ, ਤੂੰਬਣਾ, ਬੰਸੀ, ਟੂਣੇ, ਗਾਨੀਆਂ, ਕੁੰਡੀਆਂ, ਸਹੁਰਾ, ਪੇਕਾ, ਜੰਝ, ਸਹੇਲੀਆਂ, ਕਪਾਹ, ਪੂਣੀਆਂ ਆਦਿ ਨੂੰ ਬਿੰਬ ਵਜੋਂ ਵਰਤਿਆ ਹੈ। ਅਦਵੈਤਵਾਦੀ ਹੋਣ ਦੇ ਨਾਤੇ ਬੁੱਲ੍ਹਾ ਕਣ-ਕਣ ਵਿੱਚ ਪਰਮਾਤਮਾ ਨੂੰ ਵੇਖਦਾ ਹੈ। ਸੂਫ਼ੀਆਂ ਨੇ ਇਸ ਨੂੰ ਹੀ ਵਹਿਦਤ ਉਲ ਵਜੂਦ ਆਖਿਆ ਹੈ। ਦੇਹਾਂਤ: ਬੁੱਲ੍ਹੇ ਸ਼ਾਹ ਦਾ ਦੇਹਾਂਤ 1758 ਈਸਵੀ ਵਿੱਚ ਕਸੂਰ ਵਿੱਚ ਹੋਇਆ, ਜਿੱਥੇ ਕਿ ਮੁਹੱਰਮ ਦਾ ਮੇਲਾ ਲੱਗਦਾ ਹੈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਨੋਟਸ ਦਾ PDF ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।